ਖਾਲੜਾ ਸਾਹਿਬ ਨੂੰ ਕਿਵੇਂ ਯਾਦ ਕਰਦੇ ਹੋ ਅੱਜ ਦੇ ਦਿਨ?
ਖਾਲੜਾ ਸਾਹਿਬ ਤੇ ਹੀਰੋ ਨੇ ਸਾਡੇ। ਐਂਡ ਯਾਦ ਕਰਨ ਤੋਂ ਪਹਿਲੇ ਇਹ ਜ਼ਰੂਰ ਲੱਗਦਾ ਹੈ ਕਿ it's been 30 years ਆ, ਉਹਨਾਂ ਦਾ 30ਵਾਂ ਸਾਲ ਆ, and Khalra Sahib is been abducted again by CBFC this time. And ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਹੋਰ ਬਾਕੀ ਦੁਨੀਆ ਇਹਨਾਂ ਨੂੰ ਹੋਰ ਵੱਡੇ ਤਰੀਕੇ ਨਾਲ ਯਾਦ ਕਰ ਰਹੀ ਹੈ, ਇੰਨੀ ਰਿਸਪੈਕਟ ਦੇ ਰਹੀ ਹੈ। ਮੈਂ ਕਦੀ ਕਦੀ ਇਹ ਵੀ ਸੋਚਦਾ ਕਿ ਅਸੀਂ ਇੱਥੇ ਇੰਡੀਆ ਦੇ ਵਿੱਚ ਇੱਕ ਇਹੋ ਜਿਹੇ ਇੰਨੇ ਵੱਡੇ ਮਾਰਟਰ ਦੀ ਜ਼ਿੰਦਗੀ ਤੇ ਬਣੀ ਹੋਈ ਫਿਲਮ ਦੇ ਵਿੱਚੋਂ ਉਹਦਾ ਨਾਂ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਦੀ ਹਿਸਟਰੀ ਡਿਲੀਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਦੂਜੀ ਤਰਫ ਅਮਰੀਕਾ ਦੇ ਵਿੱਚ ਉਹਨਾਂ ਦੇ ਨਾਂ ਤੇ ਸਕੂਲ ਖੋਲ੍ਹਿਆ ਜਾ ਰਿਹਾ ਉਹਨਾਂ ਨੂੰ ਮਾਨ ਸਨਮਾਨ ਦੇਣ ਵਾਸਤੇ। ਮੈਂ ਕਦੀ ਇਹ ਵੀ ਸੋਚਦਾ ਕਿ ਕੀ ਕਦੀ ਹਿੰਦੁਸਤਾਨ ਦੇ ਵਿੱਚ ਇਹੋ ਜਿਹਾ ਦਿਨ ਵੀ ਆਊਗਾ ਕਿ ਅਮਰੀਕਾ ਦੇ ਵਿੱਚ ਕਿਸੇ ਪਿੰਡ, ਕਿਸੇ ਸ਼ਹਿਰ ਦਾ ਕੋਈ ਮਾਰਟਰ ਸੀ ਜਿਹਦੇ ਨਾਂ ਤੇ ਉਹਨੂੰ ਰਿਸਪੈਕਟ ਦੇਣ ਵਾਸਤੇ ਅਸੀਂ ਇੰਡੀਆ ਦੇ ਵਿੱਚ ਸਕੂਲ ਖੋਲ੍ਹਿਆ। ਮੈਨੂੰ ਤਾਂ ਲੱਗਦਾ ਆਹ ਦਿਨ ਤੇ ਸਦੀਆਂ ਦੂਰ ਹੈਗਾ ਫਿਰ ਤੁਹਾਡੇ ਕੋਲੋਂ, ਜੇ ਅਸੀਂ ਆਪਣੇ ਹੀ ਮਾਰਟਰ ਦੀ ਰਿਸਪੈਕਟ ਨਹੀਂ ਕਰਨੀ, ਜੇ ਅਸੀਂ ਆਪਣੇ ਹੀ ਮਾਰਟਰ ਦਾ ਨਾਂ, ਉਹਦੀ ਹਿਸਟਰੀ ਡਿਲੀਟ ਕਰਨ ਤੇ ਲੱਗੇ ਹੋਏ।